ਹਾਂਜੀ ਸਾਰਿਆਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਂ ਦਾ ਪਿਆਰਾ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਿੰਨੇ ਠੀਕ-ਠਾਕ ਹੋਵੋਗੇ ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰਨ ਲੱਗੇ ਆ ਉਹ ਹੈਗਾ ਇੱਕ ਜੀਵਨ ਸਾਥੀ ਚੰਗਾ ਜੀਵਨ ਸਾਥੀ ਹੈ ਨਾ ਕਿਉਂਕਿ ਹਰ ਇੱਕ ਚਾਹੁੰਦੇ ਵੀ ਮੇਰਾ ਜੀਵਨ ਸਾਥੀ ਹੋਵੇ ਜਿਹੜਾ ਇਮਾਨਦਾਰ ਹੋਵੇ ਚੰਗਾ ਹੋਵੇ ਕਿਉਂਕਿ ਜੀਵਨ ਸਾਥੀ ਦੋਨੇ ਇੱਕ ਦੂਜੇ ਨੂੰ ਨਾ ਕਹਿੰਦੇ ਆ ਵੀ ਆਪਾਂ ਇੱਕ ਸਾਈਕਲ ਦੇ ਦੋ ਪਹੀਏ ਨੇ ਹਨਾ ਜੇ ਇੱਕ ਪਹੀਆ ਖਰਾਬ ਹੈਗਾ ਤਾਂ ਦੂਸਰਾ ਪਹੀਆ ਮਤਲਬ ਕਿ ਸਾਈਕਲ ਨਹੀਂ ਚੱਲ ਪਾਏਗਾ ਤਾਂ ਅੱਜ ਇਸ ਦੇ ਹਨਾ ਰਿਲੇਟਿਡ ਇਹ ਤੁਹਾਨੂੰ ਮੈਂ ਕੁਝ ਗੱਲਾਂ ਦੱਸੂਗੀ ਕਿ ਇੱਕ ਚੰਗੀ ਪਤਨੀ ਤੇ ਇੱਕ ਚੰਗੇ ਪਤੀ ਨੇ ਹਨਾ ਕੀ ਹੁੰਦੇ ਹੈਗੇ ਸਭ ਤੋਂ ਪਹਿਲਾਂ ਹਨਾ ਜਿਹੜੀ ਚੰਗੀ ਪਤਨੀ ਹੈ ਉਹ ਕਦੇ ਵੀ ਆਪਣੇ ਜੀਵਨ ਸਾਥੀ ਦਾ ਹਨਾ ਭਰੋਸਾ ਨਹੀਂ ਤੋੜਦੀ ਚਾਹੇ ਉਹਦੇ ਤੇ ਹਾਲਾਤ ਚੰਗੇ ਨੇ ਚਾਹੇ ਮਾੜੇ ਨੇ ਚਾਹੇ ਅਮੀਰੀ ਹੈ ਚਾਹੇ ਗਰੀਬੀ ਹੈਗੇ ਹਨਾ ਉਹ ਹਰ ਟਾਈਮ ਹਰੇਕ ਦੁੱਖ-ਸ਼ੋਕ ਦੇ ਵਿੱਚ ਉਹਦੇ ਸਾਥ ਰਹਿੰਦੀ ਹੈਗੀ ਕਿਉਂਕਿ ਜੀਵਨ ਸਾਥੀ ਉਹੀ ਹੈ ਜਿਹੜਾ ਕਿ ਹੈ ਨਾ ਪੈਸੇ ਨੂੰ ਨਾ ਪਿਆਰ ਕਰਦਾ ਹੋਵੇ ਇੱਕ ਇਨਸਾਨ ਦੀ ਹੈ ਨਾ ਜਿਹੜੀ ਰੂਹ ਹੈਗੀ ਅੰਦਰੋਂ ਉਹ ਨੂੰ ਪਿਆਰ ਕਰਦਾ ਹੋਵੇ ਕਿਉਂਕਿ ਜਦੋਂ ਪੁਰਸ਼ਾਂਾਂ ਦੇ ਆਪਾਂ ਹਨਾ ਜਿਹੜੇ ਸਿੱਖ ਧਰਮ ਨਾਲ ਬਲੋਂਗ ਕਰਦੇ ਨੇਗੇ ਉਹ ਵੇਰੇ ਦਾਵਾਂ ਲੈਂਦੀ ਹੈ ਤੇ ਜਿਹੜੇ ਹਿੰਦੂ ਧਰਮ ਨਾਲ ਬਲੋਂਗ ਕਰਦੇ ਉਹ ਲਾਵਾਂ ਲੈਂਦੇ ਹੈ ਜਿਹੜੇ ਮੁਸਲਮਾਨ ਵੀਰ ਨੇ ਹਨਾ ਉਹ ਵੀ ਆਪਣੇ ਕੁਰਾਨ ਵਿੱਚ ਇਹਨਾਂ ਜਿਹੜਾ ਉਹਨਾਂ ਦਾ ਨਿਕਾਹ ਹੁੰਦਾ ਉਦੋਂ ਇਹ ਹੀ ਦੱਸਿਆ ਜਾਂਦਾ ਵੀ ਚਾਹੇ ਦੁੱਖ ਹੈ ਤਕਲੀਫ ਹੈ ਕੁਝ ਵੀ ਹੈ ਨਾ ਸਾਰੇ ਰਿਸ਼ਤੇਦਾਰਾਂ ਨੂੰ ਛੱਡ ਕੇ ਤੇ ਚੰਗੀ ਪਤਨੀ ਦਾ ਦੂਸਰਾ ਗੁਣ ਹੈਗਾ ਕਿ ਉਹ ਆਪਣੇ ਜੀਵਨ ਸਾਥੀ ਨੂੰ ਨਾ ਕਦੇ ਵੀ ਕਿਸੇ ਦੇ ਅੱਗੇ ਭੰਡਦੀ ਨਹੀਂ ਹੈਗੀ ਤੇ ਚਾਹੇ ਉਹਨਾਂ ਦਾ ਜੀਵਨ ਸਾਥੀ ਚੱਕਿਆ ਚਾਹੇ ਮਾਰੇ ਕਈ ਪਹਿਣਾ ਕਈ ਹਨਾ ਮੇਰੇ ਨਾਲ ਇਸ ਕਰ ਤੋਂ ਨਾਰਾਜ਼ ਵੀ ਹੋਣਗੇ ਆ ਕੇ ਪਤੀ ਚਾਹੇ ਜਿੰਨਾ ਮਰਜੀ ਹੋਵੇ ਹਨਾ ਪਤਨੀ ਹੋਵੇ ਪਰ ਜਿਹੜੀ ਚੰਗੀ ਪਤਨੀ ਏ ਉਹ ਕਦੇ ਵੀ ਕਿਸੇ ਦੇ ਅੱਗੇ ਆਪਣੇ ਪਤੀ ਦੀ ਹਨਾ ਔਕੜ ਨਹੀਂ ਦਾਲਦੀ ਹੈਗੀ ਤੇ ਉਹ ਉਹਨਾਂ ਦੋਨੋਂ ਆਪਸ ਦੇ ਵਿੱਚ ਬੈਠ ਕੇ ਹੀ ਉਸ ਕਰਨ ਨੂੰ ਮਿਹਨਤ ਹੀ ਕੋਸ਼ਿਸ਼ ਕਰਦੇ ਨੇ ਜਾਂ ਫਿਰ ਉਹ ਸਮੇਂ ਤੇ ਛੱਡ ਦਿੰਦੀ ਹੈ ਜਾਂ ਪਰਮਾਤਮਾ ਤੇ ਛੱਡ ਦਿੰਦੀ ਹੈਗੀ ਕਿਉਂਕਿ ਸਮਾਂ ਬਹੁਤ ਵੱਡਾ ਬਲਵਾਨ ਹੈ ਹਨਾ ਜਿਹੜਾ ਕਿ ਕਮਾ ਕੇ ਸੋਈ ਨੂੰ ਉੱਥੇ ਲੈ ਆਉਂਦਾ ਹੈ ਤੇ ਕੋਈ ਵੀ ਐਡਾ ਬੇਫੂਟ ਨਹੀਂ ਹੁੰਦਾ ਹੈਗਾ ਤੇ ਪ੍ਰਮਾਤਮਾ ਦੇ ਜਦੋਂ ਆਪਾਂ ਨਾ ਛੱਡਦੇ ਆਂ ਤਾਂ ਪ੍ਰਮਾਤਮਾ ਤੁਹਾਡੀ ਬਾਹਰ ਜ਼ਰੂਰ ਫੜਦਾ ਤੇ ਮੇਨ ਗੱਲ ਇਹ ਹੀ ਹੈ ਕਿ ਕਿਉਂਕਿ ਜਿਹਦੇ ਸਾਹਮਣੇ ਤੁਸੀਂ ਆਪਣੇ ਜੀਵਨ ਸਾਥੀ ਨੂੰ ਭੰਡੋਗੇ ਉਹ ਤੁਹਾਡੇ ਹਨਾ ਜੀਵਨ ਸਾਥੀ ਨੂੰ ਨਾ ਤਾਂ ਸੁਧਾਰ ਸਕਦਾ ਸਗੋਂ ਤੁਹਾਡੇ ਘਰ ਨੂੰ ਤੋੜਨ ਦਾ ਹੀ ਉਹ ਕੰਮ ਕਰਨਗੇ ਕਿਉਂਕਿ ਉਹਨਾਂ ਨੂੰ ਪਤਾ ਲੱਗ ਜੇਗਾ ਹਨਾ ਜਿਸ ਦੇ ਨਾਲ ਵੀ ਤੁਸੀਂ ਗੱਲ ਕਰੋਗੇ ਕਿ ਇਹ ਇਹਨਾਂ ਦੇ ਘਰ ਵਿੱਚ ਪਹਿਲੀ ਫੁੱਟ ਪਈ ਪਈ ਹੈ ਉਹ ਤੁਹਾਡੇ ਘਰ ਨੂੰ ਹੋਰ ਤੋੜਨ ਦੀ ਹਨਾ ਕੋਸ਼ਿਸ਼ ਕਰਨਗੇ ਤੇ ਤੀਸਰੀ ਚੰਗੀ ਜੀਵਨ ਸਾਥੀ ਦੀ ਹੈ ਨਾ ਜਿਹੜੀ ਪਹਿਚਾਣ ਹੁੰਦੀ ਹੈ ਕਿ ਉਹ ਥੋੜੇ ਵਿੱਚ ਵੀ ਸਬਰ ਕਰ ਲੈਂਦੀ ਹੈ ਜਿੱਦਾਂ ਕਿ ਹੈ ਨਾ ਅੱਜ ਕੱਲ੍ਹ ਜਿਆਦਾ ਫੈਸ਼ਨ ਚੱਲ ਰਹੇ ਨੇ ਕਿ ਦੇਖਾ ਦੇਖੀ ਆ ਪਾਪੜੇ ਘਰ ਨੂੰ ਹੈ ਨਾ ਉਜਾਰ ਰਹੇ ਹੈ ਕਹਿੰਦੇ ਜਿੰਨੀ ਕਿ ਚਾਦਰ ਹੋਵੇ ਉਨੀ ਕਿ ਪੈਰ ਪਸਾਰਨੇ ਚਾਹੀਦੀ ਹੁੰਦੀ ਹੈਗੀ ਤੇ ਅਗਰ ਤੁਹਾਡਾ ਜੀਵਨ ਸਾਥੀ ਹੈ ਨਾ 5-7000 ਰੁਪਏ ਕਮਾਉਂਦਾ ਤਾਂ ਉਹਦੇ ਵਿੱਚ ਹੀ guzara ਕਰਨ ਦੀ ਕੋਸ਼ਿਸ਼ ਕਰਿਆ ਕਰੋ ਹਾਂਜੀ ਚੌਥਾ ਗੁਣ ਹੈਗਾ ਇੱਕ ਚੰਗੀ ਪਤਨੀ ਦੇ ਵਿੱਚ ਕਿ ਉਹ ਆਪਣੇ ਹੈ ਨਾ ਸਾਰੇ ਪਰਿਵਾਰ ਨੂੰ ਇੱਕ ਇੱਕ ਪਰਿਵਾਰ ਨਾਲ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰਦੀ ਹੈਗੀ ਤੇ ਕੀ ਪਹਿਣਾ ਕਹਿਣ ਗਿਆ ਹਨ ਵੀ ਜੇ ਸਾਰਾ ਪਰਿਵਾਰ ਵੀ ਇਤਾਂ ਦਾ ਹੋਵੇ ਦੇਖੋ ਹਰ ਇੱਕ ਦੇ ਜੀਵਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ ਕਹਿੰਦੇ ਜਦੋਂ ਉਹ ਮੁਸ਼ਕਲਾਂ ਨੂੰ ਆਪਾਂ ਪਾਰ ਕਰਦੇ ਆ ਤਾਂ ਉਸ ਤੋਂ ਬਾਅਦ ਹਨਾ ਬਹੁਤ ਸੋਹਣਾ ਸਵੇਰਾ ਆਉਂਦਾ ਹੈਗਾ ਤੁਸੀਂ ਯਕੀਨ ਕਰਕੇ ਦੇਖਿਓ ਕਿਉਂਕਿ ਘਰ ਨੂੰ ਜੋੜ ਕੇ ਰੱਖਣਾ ਬਹੁਤ ਮੁਸ਼ਕਿਲ ਹੈ ਤੋੜਦਾ ਹਨਾ ਚਾਹੇ ਆਪਾਂ ਤੁਰੇ ਜਾਂਦੇ ਲੋ ਤੇ ਆਮ ਅਕਸਰ ਬਜ਼ੁਰਗ ਕਹਿੰਦੇ ਨੇ ਕਿ ਇੱਜ਼ਤ ਬਣਾਉਣੀ ਹਨਾ ਬਹੁਤ ਔਖੀ ਹੈ ਕਹਿੰਦੇ ਗਵਾਤਾ ਜਿਹੜੀ ਤੁੁਰਿਆ ਜਾਂਦਾ ਲੈ ਕਿਸ ਨੂੰ ਹਾਸੀ ਮਜ਼ਾਕ ਕਰਦੇ ਆ ਨਾ ਉੱਥੇ ਕਮਾਈ ਜਾਂਦੀ ਹੈਗੀ ਤਾਂ ਸਭ ਤੋਂ ਮੇਨ ਗੱਲ ਕੀ ਆਪਣੀ ਹਨਾ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਘਰ ਦੇ ਵਿੱਚ ਲਈ ਝਗੜਾ ਹਨਾ ਹਰ ਇੱਕ ਗੱਲ ਨੂੰ ਕਿਉਂਕਿ ਪਤੀ ਨੂੰ ਦੱਸਣਾ ਤੇ ਉਹ ਤਾਂ ਵਿਚਾਰਾ ਹਨਾ ਪਹਿਲੇ ਹੀ ਦੁਖੀ ਹੁੰਦਾ ਕਿ ਆਪਾਂ ਨੂੰ ਹੋਰ ਦੁਖੀ ਕਰ ਦੇਣਾ ਕਿ ਚੰਗੇ ਜੀਵਨ ਸਾਥੀ ਦਾ ਹਨਾ ਇਹ ਹੋਣਾ ਹੈਗਾ ਕਿ ਉਹ ਆਪਣੇ ਜੀਵਨ ਸਾਥੀ ਨੂੰ ਕਦੇ ਵੀ ਦੁਖੀ ਨਹੀਂ ਦੇਖਣੀ ਚਾਹੁੰਦੀ ਹੈਗੀ ਤੇ ਹੁਣ ਆਪਾਂ ਗੱਲ ਕਰਦੇ ਆਂਗੇ ਇੱਕ ਚੰਗੇ ਪਤੀ ਦੇ ਕਿਹੜੇ ਕਿਹੜੇ ਹੁਣ ਹੋਣੇ ਚਾਹੀਦੇ ਨੇ ਕਿਉਂਕਿ ਪਤਨੀਆਂ ਦੇ ਵਿੱਚ ਤਾਂ ਹਰ ਇੱਕ ਕੋਈ ਪਾਲਤ ਹੈ ਨਾ ਪਰ ਅੱਜ ਕੱਲ ਪਤੀ ਵੀ ਚੰਗਾ ਹਨ ਸਾਰਿਆਂ ਨੂੰ ਮਿਲੇ ਮੈਂ ਪਰਮਾਤਮਾ ਅਗੇ ਹੀ ਦੁਆ ਕਰਦੀ ਆ ਕਿਉਂਕਿ ਦੋਨਾਂ ਦੇ ਸਹੀ ਚੱਲਣ ਦੇ ਨਾਲ ਹੀ ਆਪਣਾ ਨਾ ਜਿਹੜਾ ਜੀਵਨ ਅੱਗੇ ਚੱਲੇਗਾ ਸਭ ਤੋਂ ਪਹਿਲਾਂ ਜਿਹੜੇ ਚੰਗੇ ਪਤੀ ਦੇ ਵਿੱਚ ਹੋਣਾ ਚਾਹੀਦਾ ਕਿ ਉਹ ਆਪਣੇ ਜੀਵਨ ਸਾਥੀ ਦਾ ਵਫਾਦਾਰ ਹੋਵੇ ਇਹ ਨਹੀਂ ਹੈਗਾ ਹਨਾ ਵੀ ਬਾਹਰ ਜਾ ਕੇ ਤੁਹਾਨੂੰ ਥੋੜਾ ਜਿਹਾ ਸੋਹਣਾ ਰੂਪ ਮਿਲ ਗਿਆ ਤੇ ਤੁਸੀਂ ਉੱਥੇ ਟੁੱਲ ਗਏ ਆਪਣੇ ਜੀਵਨ ਸਾਥੀ ਦੀ ਨਾ ਪੇ ਕਰਦੇ ਨਿਕਰੂ ਪੈਗਾ ਇਹ ਤਾਂ ਨਾ ਕੋਈ ਐਕਸੀਡੈਂਟ ਹੋ ਗਿਆ ਕੋਈ ਵੀ ਬਿਮਾਰੀ ਆ ਗਈ ਕੁਝ ਵੀ ਹੋ ਗਿਆ ਉੱਥੇ ਖਤਮ ਹੋ ਜਾਊਗਾ ਪਰ ਜਿਹੜਾ ਇੱਕ ਹਨਾ ਤੁਹਾਡਾ ਦੋਨਾ ਪਤੀ ਪਤਨੀ ਦਾ ਚੱਕਰ ਰੇਸਦਾ ਹੈਗਾ ਉਹ ਸਮਰਦੇ ਤੰਮ ਤੱਕ ਹਨਾ ਤੁਸੀਂ ਨਿਭਾਉਂਗੇ ਤਾਂ ਉਹ ਸੀ ਵਧੀਆ ਨਿਵੇਂਗਾ ਤੇ ਵੀ ਸਾਰਿਆਂ ਨੂੰ ਮੈਂਤ ਬਣ ਕੇ ਇਹੀ ਬੇਨਤੀ ਹੈ ਕਿ ਹਨਾ ਇੱਕ ਦੂਜੇ ਦੇ ਵਫਾਦਾਰ ਰਹੋ ਕਦੇ ਵੀ ਹਨ ਆਪਣੀ ਪਤਨੀ ਨੂੰ ਕਿਸੇ ਦੇ ਅੱਗੇ ਭੰਡਣ ਦੀ ਕੋਸ਼ਿਸ਼ ਨਾ ਕਰਿਆ ਕਰੋ ਕਿਉਂਕਿ ਉਹ ਤੁਹਾਡੇ ਘਰ ਨੂੰ ਸੰਵਾਰਦੀ ਹੈ ਤੁਹਾਡੇ ਘਰ ਨੂੰ ਹਨ ਚਲਾਉਂਦੀ ਹੈ ਮਤਲਬ ਕਿ ਕਹਿ ਲਵੋ ਵੀ ਤੁਸੀਂ ਤੇ ਉਹ ਹਨ ਦੋਨੇ ਇਕ ਕਰਦੇ ਆ ਦੋ ਨੀ ਹਨ ਜਿਹਦੇ ਸਹਾਰੇ ਤੁਹਾਡਾ ਹਨ ਘਰ ਖੜਾ ਹੈਗਾ ਤੇ ਵੀਡੀਓ ਚੰਗੀ ਲੱਗੀ ਲਾਈਕ ਮੈਂਟ ਸੇਅਰ ਜ਼ਰੂਰ ਕਰਨਾ ਤੇ ਅੱਗੇ ਆਪਾਂ ਜਿਹੜੇ ਵਿਚਾਰ ਨੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਤੇ ਆਪਣੇ ਚੈਨਲ ਦਾ ਨਾਮ ਮਾਕਾ ਪਿਆਰਾ ਵਲੋਗ ਤੁਹਾਨੂੰ ਪਤਾ ਹੀ ਹੈਗਾ ਇਹ ਤਾਂ ਨਹੀਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮਿਲਾਂਗੇ ਪਾਉਣ ਅਗਲੀ ਵੀਡੀਓ ਵਿੱਚ ਤੱਕ ਲਈ ਸਤਿ ਸ੍ਰੀ ਅਕਾਲ